ਸੰਸਾਰ ਭਰ ਦੇ ਮਜ਼ਦੂਰਾਂ ਦੇ ਦਿਹਾੜੇ ਵਜੋਂ ਮਈ ਦਿਹਾੜਾ ਮਨਾ ਰਹੇ ਹਾਂ। ਉਸ ਦਾ ਇੱਕੋ ਇੱਕ ਮਕਸਦ ਸੀ ਕਿ ਬਈ ਪੱਕਾ ਰੋਜ਼ਗਾਰ, 8 ਘੰਟੇ ਡਿਊਟੀ, ਜਿਉਂ ਜਿਉਂ ਦੀਆਂ ਤਨਖਾਹਾਂ ਤੇ ਜੋ ਸਹੂਲੀਅਤਾਂ ਮਤਲਬ ਚਾਹੀਦੀਆਂ ਸੀਗੀਆਂ ਜੀਵਨ ਜਿਉਣ ਵਾਸਤੇ, ਉਹਦੇ ਵਾਸਤੇ ਉਹਨਾਂ ਨੇ ਸੰਘਰਸ਼ ਕੀਤਾ। ਉਸ ਸੰਘਰਸ਼ ਦੇ ਤਹਿਤ ਅੱਜ ਅਸੀਂ ਉਹ ਆਨੰਦ ਉਠਾ ਕੇ ਰਿਟਾਇਰ ਹੋ ਕੇ ਅੱਜ ਪੈਨਸ਼ਨਾਂ ਲੈ ਰਹੇ ਹਾਂ। ਪਰ ਇੱਥੋਂ ਦੀ ਜਿਹੜੀ ਨਿਜ਼ਾਮ ਹੈ, ਉਸ ਵੱਲੋਂ ਉਹਨਾਂ ਨੀਤੀਆਂ ਨੂੰ ਖਤਮ ਕਰਕੇ ਅੱਜ ਨਵੀਆਂ ਲੋਕ ਮਾਰੂ ਨੀਤੀਆਂ, ਜੋ ਉਜਰਤੀ ਪ੍ਰਣਾਲੀ ਤੋਂ ਠੇਕਾ ਪ੍ਰਣਾਲੀ ਦੇ ਵਿੱਚ ਤਬਦੀਲ ਕੀਤਾ ਗਿਆ। ਤਬਦੀਲ ਕਰਨ ਕਰਕੇ ਜੋ ਸਾਡੇ ਪੱਕੇ ਰੋਜ਼ਗਾਰ ਸੀ, ਉਹ ਪੂਰੀ ਤਰ੍ਹਾਂ ਖਤਮ ਹੋ ਗਏ ਤੇ 2004 ਤੋਂ ਬਾਅਦ ਜੋ ਪੈਨਸ਼ਨ ਸਕੀਮ ਸੀ, ਉਹ ਪੂਰੀ ਤਰ੍ਹਾਂ ਖਤਮ ਕਰ ਦਿੱਤੀ ਗਈ। ਤੇ ਜਿਸ ਦੇ ਤਹਿਤ ਅੱਜ ਆਉਣ ਵਾਲਾ ਸਮਾਂ ਜਿਹੜਾ ਨਾਰਮਲ ਮੁਤਾਬਿਕ ਸਾਡੇ ਪੰਜਾਬ ਰਾਜ ਬਿਜਲੀ ਬੋਰਡ ਜਾਂ ਕੋਈ ਵੀ ਮਹਿਕਮਿਆਂ ਦੇ ਵਿੱਚ ਜੋ ਪੋਸਟਾਂ ਚਾਹੀਦੀਆਂ ਸੀ, ਉਹ ਪੋਸਟਾਂ ਨਹੀਂ ਭਰੀਆਂ ਗਈਆਂ। ਸਰਕਾਰਾਂ ਵੱਲੋਂ 1,20,000 ਪੋਸਟਾਂ ਜਿਹੜੀਆਂ ਸਿੱਧੇ ਤੌਰ ਤੇ ਖਤਮ ਕਰ ਦਿੱਤੀਆਂ ਗਈਆਂ, ਜਿਹੜੇ ਕਿ ਅੱਜ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ, ਜਿਹੜਾ ਸਭ ਤੋਂ ਟੌਪ ਮੋਸਟ ਪੜ੍ਹਾਈ ਕਰਦੀ ਹੈ, ਉਹ ਵਿਦੇਸ਼ਾਂ ਦੇ ਕੂਚ ਕਰਦੀ ਹੈ ਤੇ ਉੱਥੇ ਜਾ ਕੇ ਦਿਹਾੜੀ ਕਰਨ ਵਾਸਤੇ ਮਜਬੂਰ ਹੈ। ਤੇ ਪਰ ਇੱਥੇ ਦੀਆਂ ਜਿਹੜੀਆਂ ਸਰਕਾਰਾਂ ਹੈ ਕਿ ਬਈ ਜਿਹੜੀਆਂ ਸਾਡੀਆਂ ਮਹਿਕਮੇ ਆ, ਸਰਕਾਰੀ ਅਦਾਰੇ ਜੋ ਲੋਕ ਹਿੱਤਾਂ ਵਾਸਤੇ ਬਣਾਏ ਹੋਏ ਨੇ, ਕਿ ਬਈ ਜਿਹੜੇ ਉੱਥੇ ਇਹ ਕਾਨੂੰਨ ਸੀ ਕਿ ਬਈ ਉਹਦੇ ਵਿੱਚ ਪ੍ਰਾਈਵੇਟ ਨਿਵੇਸ਼ ਕੋਈ ਨਾ ਹੋਵੇ, ਪੂਰੀ ਦੀ ਪੂਰੀ ਸਰਕਾਰੀ ਨਿਵੇਸ਼ ਹੋਵੇ ਤੇ ਸਰਕਾਰ ਨੂੰ ਉਸ ਨਿਵੇਸ਼ ਦੇ ਤਹਿਤ ਲੋਕਾਂ ਨੂੰ ਸਬਸਿਡੀਆਂ ਤੇ ਲੋਕਾਂ ਨੂੰ ਰੋਜ਼ਗਾਰ ਦਿੱਤੀਆਂ ਜਾਣ। ਪਰ ਅੱਜ ਸਰਕਾਰ ਵੱਲੋਂ ਉਹਨਾਂ ਨੂੰ ਪਲਟ ਕੇ ਕਾਰਪੋਰੇਟ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਦੇਸੀ ਵਿਦੇਸ਼ੀ ਕੰਪਨੀਆਂ ਨੂੰ ਸੌਂਪਿਆ ਜਾ ਰਿਹਾ। ਉਸ ਦੇ ਵਿੱਚ ਜਲ, ਜੰਗਲ ਤੇ ਲੈ ਕੇ ਸਾਡੇ ਜਿਹੜੇ ਖਣਿਜ ਪਦਾਰਥ ਹੈ ਤੇ ਸਾਡੇ ਜਿਹੜੇ ਅਨਸਰ ਦੇ ਲੋੜ ਬਣੀਆਂ ਬਿਜਲੀ ਬੋਰਡ ਹੈ, ਅੱਜ ਜੋ ਅਸੀਂ 2 ਮਹੀਨੇ ਬਿਜਲੀ ਦਾ ਬਿੱਲ 2 ਮਹੀਨਿਆਂ ਮਗਰੋਂ ਭਰਦੇ ਹਾਂ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਮਾਰਟ ਮੀਟਰ ਲਾ ਕੇ ਉਹਨਾਂ ਨੂੰ ਐਡਵਾਂਸ ਭਰਨਾ ਪਿਆ ਕਰੂਗਾ। ਜਿਹੜਾ ਟੈਲੀਫੋਨ ਦਾ ਮਹਿਕਮਾ ਸੀ ਕਿ ਬਈ ਕਿੰਨੇ ਐਕਸਚੇਂਜ ਲੱਗੇ ਹੋਏ ਸੀ, ਉੱਥੇ ਕਿੰਨੇ ਰੋਜ਼ਗਾਰ ਸੀਗੇ, ਅੱਜ ਪ੍ਰਾਈਵੇਟ ਕੰਪਨੀਆਂ ਨੂੰ ਦੇ ਕੇ, ਐਡਵਾਂਸ ਪੈਸੇ ਦੇ ਕੇ ਅਸੀਂ ਮਤਲਬ ਉਹ ਮਤਲਬ ਚਲਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਨਾ ਸਾਨੂੰ ਪਾਣੀ ਮਿਲਣਾ, ਨਾ ਹੀ ਸਾਨੂੰ ਸੜਕਾਂ ਤੇ ਮਿਲਣਾ, ਕਿ ਸੜਕਾਂ ਦਾ ਜਦੋਂ ਅਸੀਂ ਕੋਈ ਗੱਡੀ ਲੈਂਦੇ ਹਾਂ ਤੇ ਪਹਿਲਾਂ ਹੀ ਅਸੀਂ ਟੈਕਸ ਦੇ ਚੁੱਕੇ ਹੁੰਦੇ ਹਾਂ, ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵਧੀਆ ਸੜਕ ਬਣਾ ਕੇ ਦੇਣ, ਤੇ ਉੱਥੇ ਤੇ ਟੋਲ ਟੈਕਸਾਂ ਲਾ ਕੇ ਲੋਕਾਂ ਦਾ ਲੁੱਟ ਕੀਤਾ ਜਾ ਰਿਹਾ। ਉਸ ਦੇ ਨਾਲ ਹੀ ਜਿਹੜੀ ਖੇਤੀ ਪ੍ਰਣਾਲੀ ਹੈ, ਉਹਨੂੰ ਖਤਮ ਕਰਕੇ ਪੂਰੀ ਤਰ੍ਹਾਂ ਤੇ ਉਹ ਸਭ ਪ੍ਰਾਈਵੇਟ ਹੱਥਾਂ ਨੂੰ ਦਿੱਤਾ ਜਾ ਰਿਹਾ। ਅੱਜ ਤੁਸੀਂ ਖਬਰ ਪੜ੍ਹ ਸਕਦੇ ਹੋ, ਕਿਸਾਨ ਵੱਲੋਂ 2200 ਰੁਪਇਆ ਕਣਕ ਦਾ ਰੇਟ ਖਰੀਦ ਕੇ ਫਲਿੱਪਕਾਰਟ ਵੱਲੋਂ 10,000 ਤੋਂ ਲੈ ਕੇ 20,000 ਰੁਪਇਆ ਕੁਆਂਟਲ ਦੇ ਹਿਸਾਬ ਨਾਲ ਆਪਦਾ ਠੱਪਾ ਲਾ ਕੇ ਵੇਚਿਆ ਜਾ ਰਿਹਾ। ਇਸ ਤੋਂ ਸਾਫ਼ ਹੁੰਦਾ ਕਿ ਬਈ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ। ਇਸ ਕਰਕੇ ਲੋੜ ਇਸ ਗੱਲ ਦੀ ਹੈ, ਮੇਰਾ ਸਮਾਂ ਬੜਾ ਨਹੀਂ ਹੈ, ਮੈਂ ਬੜਾ ਸਮਾਂ ਲਾਉਣਾ ਵੀ ਨਹੀਂ ਹੈ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਇਹ ਅਪੀਲ ਕਰਦਾ ਕਿ ਬਈ ਅੱਜ ਲੋੜ ਹੈ, ਕੱਲੇ ਕੱਲੇ ਸੰਘਰਸ਼ ਕਰਕੇ ਇਹਨਾਂ ਨੀਤੀਆਂ ਦਾ ਮੁਕਾਬਲਾ ਅਸੀਂ ਨਹੀਂ ਕਰ ਸਕਦੇ, ਸਾਨੂੰ ਇਕੱਠੇ ਹੋ ਕੇ ਲੜਨਾ ਪੈਣਾ। ਸਾਡੀ ਸਰਕਾਰ ਜਿਹੜੀ ਹੈਗੀ ਆ, ਉਹ ਸਾਰੇ ਇੱਕਮਤ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਦਰ ਕੋਈ ਪਾਰਟੀਆਂ ਨੇ, ਉਹ ਸਾਰੇ ਇੱਕਮਤ ਹੋ ਕੇ ਨੀਤੀਆਂ ਲਾਗੂ ਕਰ ਰਹੀਆਂ। ਤੇ ਫਿਰ ਅੱਜ ਜਿਹੜੇ ਉਹਦੇ ਤੇ ਦੱਬੇ ਕੁਚਲੇ ਲੋਕ ਹੈ, ਉਹ ਇਕੱਠੇ ਕਿਵੇਂ ਨਹੀਂ ਹੋ ਸਕਦੇ? ਕਿਵੇਂ ਸਾਡੇ ਮਤਭੇਦ ਹੋ ਸਕਦੇ ਆ? ਸਾਨੂੰ ਮਤਭੇਦ ਜਥੇਬੰਦਕ ਨੇ, ਉਹ ਜਥੇਬੰਦਕ ਮਤਭੇਦ ਨੂੰ ਅਸੀਂ ਆਪਸ 'ਚ ਬਹਿ ਕੇ ਨਿਪਟਾ ਸਕਦੇ ਹਾਂ ਤੇ ਅਸੀਂ ਇਕੱਠੇ ਹੋ ਕੇ ਸੰਘਰਸ਼ ਕਰਾਂਗੇ। ਲਾਜ਼ਮੀ ਹੈ ਇਹਨਾਂ ਨੀਤੀਆਂ ਨੂੰ ਅਸੀਂ ਪਿੱਛੇ ਮੋੜਾਂਗੇ। ਮੈਂ